ਅੱਛਾ ਜੀ।
2014 ਤੋਂ ਕਬੂਤਰਾਂ ਦੀ ਬਾਜ਼ੀ ਸਟਾਰਟ ਹੋਣ ਲੱਗੀਆਂ ਤੇ ਐਵਰੀ ਈਅਰ ਨਵਾਂ ਤੋਂ ਨਵਾਂ ਹੀ ਹੋਈ ਜਾਂਦਾ।
ਦਿਲ ਖਿੱਚਵੇਂ ਇਨਾਮ ਉਹਨਾਂ ਨੂੰ ਦਿੱਤੇ ਗਏ ਤੇ ਯੂਬਾ ਸਿਟੀ ਤੋਂ ਧਾਮੀ ਤੇ ਸਨੀ, ਉਹਨਾਂ ਦੋਨਾਂ ਨੇ ਪਹਿਲੇ ਤੇ ਦੂਜਾ ਇਨਾਮ ਜਿੱਤਿਆ।
ਤੇ ਸਾਲ ਸਾਨੂੰ ਪੂਰੀ ਇੱਕ ਸਾਲ ਬਾਅਦ ਅਸੀਂ ਸਾਰੇ ਇਕੱਠੇ ਹੁੰਦੇ ਆ, ਉਡੀਕਦੇ ਹੁੰਦੇ ਆ ਵੀ ਕਦੋਂ ਗਰਮੀ ਆਵੇ, ਬਾਜ਼ੀਆਂ ਸ਼ੁਰੂ ਹੋਣ ਤੇ ਅਸੀਂ ਇਕੱਠੇ ਹੋਈਏ।
8 ਬਾਜ਼ੀਆਂ ਛੱਡੀਆਂ, 2 ਬਾਜ਼ੀਆਂ ਹਰੇ ਜੀ, 6 ਬਾਜ਼ੀਆਂ ਅਸੀਂ ਜਿੱਤ ਗਏ।
ਆਪਣੇ ਸ਼ੌਂਕ ਨੂੰ ਅਮਰੀਕਾ ਦੀ ਧਰਤੀ ਤੇ ਵੀ ਉਸੇ ਤਰ੍ਹਾਂ ਰੱਖਣ ਵਾਲੇ ਕਬੂਤਰ ਸ਼ੌਕੀਨਾਂ ਦੇ ਵੱਲੋਂ ਪਿਛਲੇ ਦਿਨੀ ਕਬੂਤਰਬਾਜ਼ੀ ਕਰਵਾਈ ਗਈ, ਜਿਸ ਦੇ ਵਿੱਚ 55 ਦੇ ਕਰੀਬ ਕਬੂਤਰਾਂ ਨੇ ਹਿੱਸਾ ਲਿਆ ਅਤੇ ਜੇਤੂਆਂ ਨੂੰ ਵੱਖ-ਵੱਖ ਇਨਾਮਾਂ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। ਫਰੈਜ਼ਨੋ ਵਿਖੇ ਕਬੂਤਰ ਸ਼ੌਕੀਨਾਂ ਦੀ ਬਣਾਈ ਮਾਝਾ, ਮਾਲਵਾ ਤੇ ਦੁਆਬਾ ਪਿਜਨ ਕਲੱਬ ਦੇ ਵੱਲੋਂ ਕਬੂਤਰਾਂ ਦੀ ਸ਼ਾਨਦਾਰ ਬਾਜ਼ੀ ਫਰੈਜ਼ਨੋ ਦੇ ਨਜ਼ਦੀਕੀ ਕਸਬਾ ਟਰੈਨਕੁਆਲਟੀ ਵਿਖੇ ਕਰਵਾਈ ਗਈ, ਜਿਸ ਵਿੱਚ ਕਬੂਤਰਾਂ ਦੇ ਸ਼ੌਕੀਨਾਂ ਦੇ ਦੁਆਰਾ ਤਕਰੀਬਨ 55 ਦੇ ਕਰੀਬ ਕਬੂਤਰਾਂ ਨੇ ਬਾਜੀ ਪਾਈ। ਇਸ ਕਬੂਤਰਬਾਜ਼ੀ ਦੇ ਵਿੱਚ ਫਰੈਜ਼ਨੋ ਤੋਂ ਇਲਾਵਾ ਯੂਬਾ ਸਿਟੀ, ਸੈਕਰਾਮੈਂਟੋ, ਬੇਕਰਸਫੀਲਡ ਅਤੇ ਹੋਰ ਦੂਰ ਦੁਰਾਡੇ ਸ਼ਹਿਰਾਂ ਤੋਂ ਕਬੂਤਰਾਂ ਦੇ ਸ਼ੌਕੀਨ ਆਪਣੇ ਕਬੂਤਰਾਂ ਦੇ ਸਮੇਤ ਪਹੁੰਚੇ ਹੋਏ ਸਨ।
ਅੱਜ ਜੀ ਮਾਝਾ ਮਾਲਵਾ ਦੁਆਬਾ ਕਲੱਬ ਇਹਨਾਂ ਨੇ ਆਪਣੀ ਬਾਜੀ ਕਰਾਈ ਆ। ਸਾਰੇ ਹੀ ਭਰਾ ਇਹਦੇ ਵਿੱਚ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਸਾਰਿਆਂ ਦਾ ਧੰਨਵਾਦ। 55 ਕਬੂਤਰ ਸੁੱਟੇ ਆ ਜੀ, ਸਾਰੇ ਬਾਈ ਇੰਜੋਏ ਕਰ ਰਹੇ ਨੇ ਤੇ ਬਾਕੀ ਜੋ ਵੀ ਅਪਡੇਟ ਆ ਨਾਲ ਦੀ ਨਾਲ ਤੁਹਾਨੂੰ ਪਾਵਾਂਗੇ। ਤੇ ਬਾਈ ਜੀ ਆ ਮੀਡੀਆ ਵਾਲੇ ਆਏ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਜਿਹੜੇ ਕਵਰੇਜ ਕਰ ਰਹੇ ਨੇ, ਤੇ ਗਰੇਵਾਲ ਬਾਈ ਦਾ ਤੇ ਜੀਤਾ ਗਰੇਵਾਲ, ਅੱਖਰ ਤੇ ਬਾਈ ਆਪਣਾ ਜੱਸਾ, ਇਹਨਾਂ ਨੇ ਬਾਜੀ ਕਰਾਈ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਵੀਰੇ ਆਪਣਾ ਸ਼ੌਂਕ ਪੂਰਾ ਕਰਦੇ ਆ ਟਾਈਮ ਤੋਂ ਟਾਈਮ ਕੱਢ ਕੇ, ਸਾਰੇ ਭਰਾਵਾਂ ਨੂੰ ਬਹੁਤ ਜ਼ਿਆਦਾ ਧੰਨਵਾਦ ਆ ਜਿਹੜੇ ਪੂਰਾ ਪਾਰਟੀਸਪੇਟ ਕਰਦੇ ਆ ਆਪਦਾ ਸਮਾਂ ਵਿੱਚੋਂ ਦੇ ਕੇ। ਤੇ ਬਾਕੀ ਹੋਰ ਆਪਣੇ ਗੁਰਸਾਹਿਬ ਤੂਰ ਜੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰ ਸਾਲ ਦੀ ਤਰ੍ਹਾਂ ਹੀ ਬਾਈ ਜੀ, ਬਾਈ ਹੁਣੀ ਤਿੰਨੇ ਭਰਾ ਰਲ ਕੇ ਬਾਜੀ ਕਰਾਉਂਦੇ ਆ। ਇਸ ਸਾਲ ਵੀ ਉਹਨਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਖਾਣ ਪੀਣ ਦਾ, ਰੋਟੀ ਦਾ ਪ੍ਰਬੰਧ ਸੀਗਾ, ਸਵੇਰੇ ਬ੍ਰੇਕਫਾਸਟ ਸੀਗਾ, ਚਾਹ ਦਾ ਪ੍ਰਬੰਧ ਸੀਗਾ। ਦੁਬਾਰਾ ਹੁਣ ਅਸੀਂ ਫੇਰ ਚਾਹ ਪੀ ਕੇ ਹਟੇ ਆ। ਤੇ ਬਾਈ ਹੁਣਾਂ ਦਾ ਸਾਡੇ ਸਾਰੇ ਹੀ ਬੰਦਿਆਂ ਵੱਲੋਂ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਕਲੱਬ ਦਾ ਧੰਨਵਾਦ ਆ ਵੀ ਤੁਸੀਂ ਇੰਨਾ ਵਧੀਆ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ। ਤੇ ਬਾਕੀ ਬਾਈ ਬਰਾੜ ਮਨਦੀਪ, ਦੋ ਸ਼ਬਦ ਵੀਰੇ ਸਾਰਿਆਂ ਬਾਰੇ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਬਰਾੜ ਜੀ ਤੇ ਸਾਰਿਆਂ ਨੂੰ welcome ਇੱਥੇ ਪਹੁੰਚਣ ਤੇ, ਤੇ ਮੀਡੀਆ ਦੇ welcome ਪਹੁੰਚਣ ਤੇ, ਤੁਸੀਂ ਕਵਰਿੰਗ ਕਰਦੇ ਹੋ। ਤੇ ਇੱਥੇ 55 ਪਲੱਸ ਕਬੂਤਰ ਹੋਏ ਸੀਗੇ ਜੀ, ਵਧੀਆ ਕਬੂਤਰ ਉੱਡ ਰਹੇ ਆ, ਸਾਰੇ ਰਲ ਮਿਲ ਕੇ ਆਪਾਂ ਸ਼ੌਂਕ ਪੂਰਾ ਕਰਦੇ ਆ। ਤੇ ਸੈਕਰਾਮੈਂਟੋ ਤੋਂ ਬੰਦੇ ਸਾਰੇ ਆਏ ਆ ਤੇ ਹੋਰ ਬੇਕਰਸਫੀਲਡ ਤੋਂ ਆਏ ਨੇ, ਬਹੁਤ ਵਧੀਆ ਸ਼ੌਂਕ ਕਰਦੇ ਆ ਤੇ ਟਾਈਮ ਤੋਂ ਟਾਈਮ ਕੱਢ ਕੇ ਸ਼ੌਂਕ ਕਰਦੇ ਆ ਜੀ। ਤੇ thank you very much ਜੀ।
Thank you ਜੀ ਬਾਈ, ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਇਹ ਸ਼ੌਂਕ ਕਦੋਂ ਕਦਾ ਹੋਇਆ ਆਪਾਂ ਨੂੰ ਇੱਥੇ ਕਬੂਤਰਾਂ ਦੇ ਅਮਰੀਕਾ ਦੇ ਵਿੱਚ, ਆਪਣੇ ਕੈਲੀਫੋਰਨੀਆ ਟ੍ਰੈਨਕੁਆਲਟੀ ਦੇ ਵਿੱਚ ਅੱਜ ਕਬੂਤਰਾਂ ਦੀ ਬਾਜੀ ਲੱਗੀ ਆ ਕਿ?
2014 ਦਾ ਜੀ, 2014 ਦੇ ਵਿੱਚ ਹੀ, 2014 ਤੋਂ ਕਬੂਤਰਾਂ ਦੀ ਬਾਜ਼ੀ ਸਟਾਰਟ ਹੋਣ ਲੱਗੀਆਂ ਤੇ ਐਵਰੀ ਈਅਰ ਨਵਾਂ ਤੋਂ ਨਵਾਂ ਹੀ ਹੁੰਦਾ ਹੋਈ ਜਾਂਦਾ।
ਅੱਛਾ ਜੀ।
ਸ਼ੌਂਕ ਤਾਂ ਜੀ ਇੰਡੀਆ ਤੋਂ ਹੀ ਆ।
10 ਤੋਂ 15 ਬਾਜ਼ੀਆਂ ਹਰ ਸਾਲ ਹੁੰਦੀਆਂ ਵਾ, ਇਸ ਸਾਲ ਵੱਧ ਵੀ ਹੋ ਜਾਂਦਾ, ਘੱਟ ਵੀ ਹੋ ਜਾਂਦੀਆਂ ਵਾ। ਸਾਰੇ ਭਰਾ ਰਲ ਕੇ, ਜਿਵੇਂ ਬਰਾੜ ਬਾਈ ਹੋ ਗਿਆ, ਤੱਕਰ ਬਾਈ ਹੋਣੀ ਹੋ ਗਏ, ਰਾਣੇ ਬਾਈ ਹੋਣੀ ਹੋ ਗਏ, ਸੋਨੂ ਬਾਈ ਹੋਣੀ, ਸਾਰੇ ਰਲ ਕੇ ਆਪਦੇ ਕਲੱਬ ਵੱਲੋਂ ਬਾਜੀ ਜਿਹੜੀ ਆਰਗੇਨਾਈਜ਼ ਕਰਦੇ ਆ ਤੇ ਸਾਰੇ ਪਾਰਟਿਸਪੇਟ ਕਰਦੇ ਆ। ਤੇ ਸਾਲ ਸਾਨੂੰ ਪੂਰੀ ਇੱਕ ਸਾਲ ਬਾਅਦ ਅਸੀਂ ਸਾਰੇ ਇਕੱਠੇ ਹੁੰਦੇ ਆ, ਉਡੀਕਦੇ ਹੁੰਦੇ ਆ ਵੀ ਕਦੋਂ ਗਰਮੀ ਆਵੇ, ਬਾਜ਼ੀਆਂ ਸ਼ੁਰੂ ਹੋਣ ਤੇ ਅਸੀਂ ਇਕੱਠੇ ਹੋਈਏ।
ਚਲੋ ਜੀ, ਆਪਣੇ ਸ਼ੌਂਕ ਪੂਰੇ ਆ ਜੀ। ਆਪਣਾ ਇੱਥੇ ਕੈਲੀਫੋਰਨੀਆ ਦੇ ਵਿੱਚ ਆ ਕੇ ਆਪਾਂ ਸਾਰਿਆਂ ਨੇ ਆਪਣੇ ਸ਼ੌਂਕ ਪੂਰੇ ਕੀਤੇ ਆ। ਇਹ ਬਹੁਤ ਹੀ ਵਧੀਆ ਅੱਜ।
ਅਸੀਂ ਤੁਹਾਡੇ ਰਾਹੀਂ ਧੰਨਵਾਦ ਵੀ ਕਰਦੇ ਆ ਕਲੱਬ ਵੱਲੋਂ ਵੀ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੀ ਵਿਰਾਸਤੀ ਖੇਡਾਂ ਨੂੰ ਦੁਬਾਰਾ ਬਹਾਲ ਕੀਤਾ। ਉਹਦੇ ਵਾਸਤੇ ਵੀ ਮੁੱਖ ਮੰਤਰੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਇਸ ਬਾਜ਼ੀ ਨੂੰ ਵੇਖਣ ਦੇ ਲਈ ਕੈਲੀਫੋਰਨੀਆ ਦੇ ਦੂਰ ਦੁਰਾਡੇ ਸ਼ਹਿਰਾਂ ਤੋਂ ਵੱਡੀ ਗਿਣਤੀ ਦੇ ਵਿੱਚ ਕਬੂਤਰਬਾਜ਼ੀ ਦੇ ਸ਼ੌਕੀਨ ਪਹੁੰਚੇ। ਇਹ ਬਾਜ਼ੀ ਦਾ ਸਮਾਂ ਜ਼ਿਆਦਾ ਹੋਣ ਦੇ ਕਰਕੇ ਸਵੇਰੇ ਸ਼ੁਰੂ ਹੋਈ ਅਤੇ ਸ਼ਾਮ ਦੇ ਸਮੇਂ ਜਾ ਕੇ ਸਮਾਪਤ ਹੋਈ। ਸਭ ਤੋਂ ਵੱਧ ਸਮਾਂ ਉੱਡਣ ਵਾਲੇ ਕਬੂਤਰਾਂ ਨੂੰ ਸ਼ਾਨਦਾਰ ਇਨਾਮ ਅਤੇ ਟਰਾਫੀਆਂ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਕਬੂਤਰਾਂ ਦੀ ਬਾਜੀ ਬਹੁਤ ਵਧੀਆ ਹੋਈ ਔਰ ਦਿਲ ਖਿੱਚਵੇਂ ਇਨਾਮ ਉਹਨਾਂ ਨੂੰ ਦਿੱਤੇ ਗਏ ਤੇ ਯੂਬਾ ਸਿਟੀ ਤੋਂ ਧਾਮੀ ਤੇ ਸਨੀ, ਉਹਨਾਂ ਦੋਨਾਂ ਨੇ ਪਹਿਲੇ ਤੇ ਦੂਜਾ ਇਨਾਮ ਜਿੱਤਿਆ। ਜਾਣੀ ਕਬੂਤਰ 55 ਕਬੂਤਰ ਆਏ ਸੀ ਔਰ ਉਹ ਸਾਰਿਆਂ ਦੀ ਨਿਗਾਹ ਉੱਤੇ ਸੀ ਅਸਮਾਨ ਦੇ ਵਿੱਚ, ਆਹ ਮੇਰਾ ਕਬੂਤਰ ਜਾਂਦਾ, ਉਹ ਮੇਰਾ ਕਬੂਤਰ ਜਾਂਦਾ। ਤੇ ਕਬੂਤਰਾਂ ਜਦ ਉਹਨਾਂ ਨੇ ਛਤਰੀ ਤੇ ਲਾਇਆ, ਕਬੂਤਰ ਉਹਨਾਂ ਦੀ ਆਵਾਜ਼ ਤੇ ਲੱਗੇ ਸੀ, ਆਪੋ ਆਪਣੀ ਛਤਰੀ ਤੇ ਆ ਕੇ ਕਬੂਤਰ ਉਤਰੇ ਔਰ ਬਹੁਤ ਹੀ ਸੋਹਣੀ ਬਾਜੀ ਹੋਈ। ਇਹਨਾਂ ਨੇ ਸਾਰਿਆਂ ਨੇ ਆਪਦਾ ਸ਼ੌਂਕ ਪੂਰਾ ਕੀਤਾ।
ਹਾਂਜੀ, ਅਸੀਂ ਆਪਣੇ ਸ਼ੌਂਕ ਤਾਂ ਇੰਡੀਆ ਤੋਂ ਹੀ ਆ ਜੀ ਸਾਨੂੰ, ਤੇ ਪਰ ਇੱਥੇ ਸਮੇਂ ਤੋਂ ਸਮਾਂ ਕੱਢ ਕੇ, ਆਪਣਾ ਕੰਮ ਚੋਂ ਸਮਾਂ ਕੱਢ ਕੇ ਫੇਰ ਜਾ ਕੇ ਆਪਦਾ ਸ਼ੌਂਕ ਪੂਰਾ ਕਰਦੇ ਆ। ਤੇ ਐਤਕੀ ਅਸੀਂ 8 ਬਾਜ਼ੀਆਂ ਛੱਡੀਆਂ, 2 ਬਾਜ਼ੀਆਂ ਹਾਰੇ ਜੀ, 6 ਬਾਜ਼ੀਆਂ ਅਸੀਂ ਜਿੱਤ ਗਏ। ਤੇ ਸਾਰੇ ਪ੍ਰੀਤ, ਦਵਿੰਦਰ ਤੇ ਮੇਰਾ ਨਾਂ ਰਾਣਾ ਜੀ ਭੈਣੀ ਵੜਿੰਗਾ ਤੋਂ। ਤੇ ਬਾਕੀ ਹੀ ਚਲੋ ਬਾਬੇ ਦੀ ਕਿਰਪਾ ਨਾਲ ਐਤਕੀ ਵਧੀਆ ਰਿਹਾ ਸਾਡਾ ਸੀਜ਼ਨ।
ਰਾਣਾ ਰਾਣਾ ਕਰਾਈ ਪਈ ਆ।
ਤੇ ਆ ਜੀਤਾ ਬਾਈ ਆ ਇਹ ਵੀ।
ਇਹ ਸਾਡਾ ਜੋਤ ਆ ਸਾਡੇ ਸਮੇਂ ਦਾ ਜੀ।
ਹਾਂਜੀ ਹਾਂਜੀ। ਤੇ।
ਪੁਰਾਣੇ ਖੁੰਡ ਆ। ਬਹੁਤ ਸੋਹਣਾ ਜੀ ਗਾਣਾ ਉਹਦਾ। ਆਪਾਂ ਸਾਡਾ ਏਰੀਆ ਫਤਿਹਗੜ੍ਹ ਸਾਹਿਬ ਆ ਜੀ। ਆਪਾਂ ਪਹਿਲਾਂ ਵੀ ਉੱਥੇ ਗ੍ਰੇ ਹਾਊਂਡ ਵੀ ਰੱਖੇ ਹੋਏ, ਵਧੀਆ ਆਜ਼ਾਦ ਗਰੁੱਪ ਆ ਜੀ ਆਪਣਾ, ਤੇ ਵਧੀਆ ਜਾਣੀ ਕਿ ਐਨ ਪੂਰਾ ਬਹੁਤ ਵਧੀਆ ਮੈਚ ਫਸੇ। ਹੋਰ ਸੁਧਾਰ ਬਹੁਤ ਹੋ ਰਿਹਾ ਬਾਜ਼ੀਆਂ ਦੇ ਵਿੱਚ, ਗਾਹਾਂ ਵਾਲੇ ਸਾਲ ਨੂੰ ਹੋਰ ਵੀ ਵਧੀਆ ਬਾਜ਼ੀਆਂ ਹੋਣਗੀਆਂ, ਨਾਮ ਵੀ ਬੜੇ।
ਬਾਜ਼ੀ ਵਿੱਚ ਸ਼ਾਮਲ ਹੋਣ ਵਾਲੇ ਕਬੂਤਰਾਂ ਦੇ ਮਾਲਕਾਂ ਨੂੰ ਇਸ ਮੌਕੇ ਟਰਾਫੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ ਅਤੇ ਮਾਝਾ, ਮਾਲਵਾ ਤੇ ਦੁਆਬਾ ਪਿਜਨ ਕਲੱਬ ਦੀ ਟੀਮ ਇਸ ਮੌਕੇ ਪੰਜਵੇਂ ਨੰਬਰ ਤੇ ਰਹੀ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਫ੍ਰੈਜ਼ਨੋ ਪੰਜਾਬੀਆਂ ਨੇ ਵਿਦੇਸ਼ਾਂ ਵਿੱਚ ਆ ਕੇ ਵੀ ਇਸ ਕਬੂਤਰਬਾਜ਼ੀ ਦੇ ਸ਼ੌਂਕ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਕੇ ਪਹਿਲਕਦਮੀ ਕੀਤੀ ਹੈ ਅਤੇ ਹਰ ਸਾਲ ਕਬੂਤਰਬਾਜ਼ੀ ਦਾ ਮੁਕਾਬਲਾ ਕਰਵਾਇਆ ਜਾਂਦਾ ਹੈ।
ਸ਼ੌਂਕ ਦਾ ਕੋਈ ਮੁੱਲ ਨਹੀਂ ਕਹਿੰਦੇ ਆ, ਜੇ ਸ਼ੌਂਕ ਬੰਦੇ ਨੂੰ ਹੋਵੇ ਤਾਂ ਕੁਛ ਵੀ ਕਰਦਾ। ਪੰਜਾਬੀਆਂ ਦਾ ਇੱਕ ਸੁਭਾਅ ਹੀ ਇਹੋ ਜਿਹਾ ਕਿ ਜਿਹੜੇ ਸ਼ੌਂਕ ਉਹਨਾਂ ਨੂੰ ਪੰਜਾਬ ਤੋਂ ਨਹੀਂ ਸੀ, ਉਹ ਬੇਸ਼ੱਕ ਸੱਤ ਸਮੁੰਦਰੋਂ ਪਾਰ ਆ ਕੇ ਆਪਣੇ ਸ਼ੌਂਕ ਉਹਨਾਂ ਨੇ ਇਸੇ ਤਰ੍ਹਾਂ ਬਰਕਰਾਰ ਰੱਖਿਆ। ਇਹਨਾਂ ਹੀ ਸ਼ੌਂਕਾਂ ਨੂੰ ਬਰਕਰਾਰ ਰੱਖਦੇ ਹੋਏ ਇੱਥੇ ਕਬੂਤਰਬਾਜ਼ੀ ਹੋ ਰਹੀ ਹੈ। ਅੱਜ ਕੱਲ੍ਹ ਜੋ ਮੁਕਾਬਲੇ ਹੋ ਰਹੇ ਆ, ਲੋਕਾਂ ਦੇ ਘਰੇ ਕਬੂਤਰ ਪਾਲੇ ਆ, ਕਈਆਂ ਨੇ ਇੰਡੀਆ ਤੋਂ ਵੀ ਲੈ ਕੇ ਆਉਂਦੇ ਆ। ਸੋ ਟਰੈਨਕੁਆਲਟੀ ਸ਼ਹਿਰ ਆ ਜੋ ਫਰਿਜ਼ਨੋ ਦੇ ਨੇੜੇ ਪੈਂਦਾ, ਉੱਥੇ ਕਬੂਤਰ ਮੁਕਾਬਲੇ ਹੋਏ ਤੇ ਦਿਲਕਸ਼ ਇਨਾਮ ਦਿੱਤੇ ਗਏ।
ਤੇ ਪੰਜਾਬੀਆਂ ਨੇ ਆਪਣੇ ਸ਼ੌਂਕ ਦਾ ਖੁੱਲ੍ਹ ਕੇ ਪ੍ਰਦਰਸ਼ਨ ਕੀਤਾ। ਫਰੀਨੋ ਤੋਂ ਮੈਂ ਕੁਲਵੰਤ ਵੀ ਧਾਲੀਆਂ, ਆਪਣੇ ਸਾਥੀ ਨੀਟਾ ਮਾਸ਼ੀਕਤ, ਕੈਮਰਾ ਅਵਤਾਰ ਗਰੇਵਾਲ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।